Gurdwara Sri Guru Singh Sabha ਚੌਦਾਂ Block ਨਵੀਂ Delhi ਵਿਖੇ ਇਨਾਮ ਵੰਡ ਸਮਾਰੋਹ ਰੱਖਿਆ ਗਿਆ ਅਤੇ ਇਸ ਇਨਾਮ ਵੰਡ ਸਮਾਰੋਹ ਵਿੱਚ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਨੇ ਹਾਲ ਹੀ ਵਿੱਚ ਗਰਮੀਆਂ ਦੀ ਛੁੱਟੀਆਂ ਦੇ ਵਿੱਚ Guru ਇਤਿਹਾਸ ਅਤੇ Gurbani ਦੇ ਬਾਰੇ ਜਾਣਕਾਰੀ ਹਾਸਲ ਕੀਤੀ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ Delhi Sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ paramjit singh rana ਨੇ ਦੱਸਿਆ ਕਿ ਛੁੱਟੀਆਂ ਦੇ ਵਿੱਚ ਬੱਚਿਆਂ ਲਈ ਇਹੋ ਜਿਹੇ ਉਪਰਾਲੇ ਬਹੁਤ ਜ਼ਰੂਰੀ ਨੇ, ਤਾਂ ਕਿ ਉਹ Gurbani ਅਤੇ Guru ਇਤਿਹਾਸ ਨਾਲ ਜੁੜ ਸਕਣ। ਅੰਤ ਵਿੱਚ ਉਹਨਾਂ ਸ਼੍ਰੀ ਗੁਰੂ Singh Sabha ਚੌਦਾਂ ਬਲਾਕ ਦੀ ਟੀਮ ਨੂੰ ਵਧਾਈਆਂ ਦਿੱਤੀਆਂ ਅਤੇ ਅਤੇ ਉਹਨਾਂ ਦਾ ਧੰਨਵਾਦ ਕੀਤਾ, ਤਾਂ ਕਿ ਅਜਿਹੇ ਜਿਹੜੇ ਕਾਰਜ ਨੇ ਉਹ ਭਵਿੱਖ ਵਿੱਚ ਵੀ ਕਰਵਾਏ ਜਾ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਗਿਆਨ ਖੜਕ ਜੀ ਦਾ ਜਿਹੜਾ ਸਮਾਗਮ ਇੱਥੇ ਹੋ ਰਿਹਾ ਇਸ ਸੰਸਥਾ ਦਾ, ਮੈਂ ਵਧਾਈ ਦਿੰਦਾ ਸਾਰੇ ਵੀਰਾਂ ਨੂੰ, ਖਾਸ ਕਰਕੇ ਸਰਦਾਰ ਜਤਿੰਦਰ ਸਿੰਘ ਜੀ ਅਤੇ ਉਹਨਾਂ ਦੀ ਪੂਰੀ ਟੀਮ ਨੂੰ, ਜਿਹੜੇ ਹਰ ਸਾਲ ਇਸ ਸਮਾਗਮ ਨੂੰ ਬਹੁਤ ਵੱਧ ਚੜ੍ਹ ਕੇ ਕਰਦੇ ਨੇ। ਔਰ ਖਾਸ ਕਰਕੇ ਚੌਦਾਂ ਬਲਾਕ ਦੀ ਜਿਹੜੀ ਗੁਰਦੁਆਰਾ ਸਿੰਘ ਸਭਾ ਹੈ, ਸਰਦਾਰ ਜਤਿੰਦਰਪਾਲ ਸਿੰਘ ਦਾ, ਜਿਹੜੇ ਹਮੇਸ਼ਾ ਹੀ ਧਰਮ ਕਾਰਜਾਂ ਵਾਸਤੇ ਅ, ਖੁੱਲ੍ਹੇ ਦਰਵਾਜ਼ੇ ਰੱਖਦੇ ਨੇ ਗੁਰੂ ਸਾਹਿਬ ਦੇ ਔਰ ਗੁਰੂ ਸਥਾਨਾਂ ਦੇ, ਤਾਂ ਕਿ ਜਿਹੜੀਆਂ ਵੀ ਸੇਵਾਵਾਂ ਨੇ ਉਹ ਵੱਧ ਚੜ੍ਹ ਕੇ ਹੋ ਸਕਣ। ਮੈਂ ਅੱਜ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਅੱਜ ਮਾਡਰਨ ਯੁੱਗ ਦੇ ਵਿੱਚ ਜਿੱਥੇ ਸਾਡੇ ਬੱਚੇ Gurbani ਤੋਂ, ਆਪਣੇ ਸਰੂਪ ਤੋਂ ਦੂਰ ਹੋ ਰਹੇ ਆ, ਉੱਥੇ ਇਹੋ ਜਿਹੇ ਉਪਰਾਲੇ ਬਹੁਤ ਜ਼ਰੂਰੀ ਨੇ। ਖਾਸ ਕਰਕੇ ਛੁੱਟੀਆਂ ਦੇ ਵਿੱਚ ਜਿੱਥੇ ਬੱਚਿਆਂ ਦੇ ਕੋਲ ਵੀਡੀਓ ਗੇਮਸ ਤੇ ਹੋਰ ਕਈ ਗੱਲਾਂ ਹੁੰਦੀਆਂ ਨੇ, ਪਰ ਉਹਨਾਂ ਨੂੰ Gurbani ਨਾਲ ਜੋੜਨਾ, Guru ਇਤਿਹਾਸ ਨਾਲ ਜੋੜਨਾ, ਇਹ ਇੱਕ ਸ਼ਲਾਘਾਯੋਗ ਕਦਮ ਹੈ। ਔਰ ਮੈਂ ਹੁਣ ਵੀ ਜਿਵੇਂ ਅੰਦਰ ਦੱਸ ਰਿਹਾ ਸੀ ਕਿ ਕਈ ਵੀਰ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਨੇ ਹਰ ਗੱਲ ਦੇ ਉੱਤੇ ਕਿੰਤੂ ਪਰੰਤੂ ਕਰਨੀ ਹੁੰਦੀ ਹੈ। ਤੁਸੀਂ ਉਹਨਾਂ ਦੀ ਕਿਸੇ ਗੱਲ ਦਾ ਬੁਰਾ ਨਹੀਂ ਮੰਨਣਾ। ਤੁਸੀਂ ਸਮਝੋ ਇਹ ਕਿਸੇ ਨਾ ਕਿਸੇ ਰੂਪ ਵਿੱਚ ਕਾਲ ਹੈ, ਜਿਹੜਾ ਤੁਹਾਡੇ ਅੱਛੇ ਕਾਰਜ ਨੂੰ ਰੋਕਣ ਵਾਸਤੇ ਕੋਈ ਨਾ ਕੋਈ ਬਹਾਨਾ ਲੱਭ ਕੇ ਤੁਹਾਡੇ ਕੋਲ ਆਇਆ ਔਰ ਕੋਈ ਨਾ ਕੋਈ ਵਿਘਨ ਪਾਉਣ ਆਇਆ। ਔਰ ਉਹਦੇ ਵਿੱਚੋਂ ਜਦ ਤੁਸੀਂ ਨਿਕਲ ਜਾਂਦੇ ਹੋ ਔਰ ਤੁਸੀਂ ਆਪਣੇ ਟੀਚੇ ਨੂੰ ਅਚੀਵ ਕਰ ਲੈਂਦੇ ਹੋ ਔਰ ਤੁਹਾਡਾ ਇਹ ਜਿਹੜਾ ਸਮਾਗਮ ਸਕਸੈਸਫੁਲ ਹੋ ਜਾਂਦਾ ਹੈ ਔਰ ਤੁਹਾਡੀਆਂ ਜਿਹੜੀਆਂ ਸੰਸਥਾਵਾਂ ਨੇ ਉਹ ਗੁਰ ਸ਼ਬਦ ਦੇ ਨਾਲ ਆਉਣ ਵਾਲੀ ਸਾਡੀ ਪੀੜ੍ਹੀ ਨੂੰ ਜੋੜਦੀ ਹੈ, ਤੇ ਮੈਨੂੰ ਲੱਗਦਾ ਕਿ ਉਸ ਵੇਲੇ ਸਾਰੀਆਂ ਗੱਲਾਂ ਕੰਪਲੀਟ ਹੋ ਜਾਂਦੀਆਂ। ਮਹਾਰਾਜ ਦੀ ਬਾਣੀ ਵੀ ਕਹਿੰਦੀ ਆ, ਕੱਲੂ ਆਇਓ ਇੱਕ ਨਾ। ਕਲਯੁੱਗ ਦੇ ਵਿੱਚ ਇੱਕੋ ਚੀਜ਼ ਹੈ ਜਿਹੜੀ ਨਾਮ ਨਾਲ ਸਾਨੂੰ ਬਚਾ ਸਕਦੀ ਹੈ, ਨਾਮ ਜਪਣ ਨਾਲ ਸਾਨੂੰ ਗੁਰੂ ਦੇ ਨੇੜੇ ਲਿਆ ਸਕਦੀ ਹੈ। ਮੈਂ ਇੱਕ ਵਾਰ ਫਿਰ ਇਹਨਾਂ ਦੀ ਪੂਰੀ ਟੀਮ ਨੂੰ, ਸ੍ਰੀ ਗੁਰੂ Singh Sabha ਚੌਦਾਂ ਬਲਾਕ ਦੀ ਪੂਰੀ ਟੀਮ ਨੂੰ, ਸਭ ਨੂੰ ਅੱਜ ਇਸ ਇਨਾਮ ਵੰਡ ਸਮਾਰੋਹ ਦੀ ਲੱਖ ਲੱਖ ਵਧਾਈ ਦਿੰਦਾ।
ਇਹ ਜੋ ਨਿਤਨੇਮ ਸਮਾਗਮ ਗੁਰੂ ਪਾਤਸ਼ਾਹ ਹਰ ਸਾਲ ਸਾਡੇ ਕੋਲੋਂ ਸੇਵਾ ਲੈਂਦੇ ਨੇ, ਗੁਰੂ ਗਿਆਨ ਖੜਕ ਦੇ ਵੀਰਾਂ ਕੋਲੋਂ, ਅਸੀਂ ਗੁਰੂ ਸਾਹਿਬ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਧੰਨਵਾਦੀ ਹਾਂ। ਖਾਸ ਕਰ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਗੁਰੂ Singh Sabha ਚੌਦਾਂ ਬਲਾਕ, ਜਤਿੰਦਰਪਾਲ ਸਿੰਘ ਜੀ ਨੀਟਾ ਵੀਰ ਜੀ, ਜਿਹੜੇ ਸਾਨੂੰ ਬੱਚਿਆਂ ਦੀ ਐਜੂਕੇਸ਼ਨ ਹੋਵੇ, ਭਾਵੇਂ ਦਵਾਈਆਂ ਦਾ ਉਹਨਾਂ ਦਾ ਖਰਚਾ ਹੋਵੇ ਪਰਿਵਾਰਾਂ ਦਾ, ਭਾਵੇਂ ਕਿਸੇ ਵੀ ਤਰੀਕਾ ਦੀ ਹੋਰ ਕਿਸੇ ਸੇਵਾ ਹੋਵੇ, ਮਾਇਕ ਸਹਾਇਤਾ ਹੋਵੇ, ਕਦੀ ਸਾਨੂੰ ਉਹਨਾਂ ਨੇ ਐਜੂਕੇਸ਼ਨ ਵਾਈਜ਼ ਜਾਂ ਮੈਡੀਕਲ ਸੁਵਿਧਾ ਵਾਈਜ਼ ਕਦੀ ਮਨਾ ਨਹੀਂ ਕੀਤਾ।
ਜਿਹੜੇ ਗੁਰੂ ਘਰਾਂ ਦੇ ਕਾਰਜ ਨੇ, ਆਮ ਗੁਰੂ ਘਰ ਦੇ ਕਾਰਜ ਹੁੰਦੇ ਨੇ, ਉਹ ਇਹਨਾਂ ਕੋਲੋਂ ਸਾਨੂੰ ਸਿੱਖਣ ਦੀ ਲੋੜ ਹੈ। ਬਾਕੀ ਗੁਰਦੁਆਰਿਆਂ ਨੂੰ ਵੀ ਇਹਨਾਂ ਗੁਰਦੁਆਰਿਆਂ ਤੋਂ ਸਿੱਖਣ ਦੀ ਲੋੜ ਹੈ। ਸਮੂਹ ਪ੍ਰਬੰਧਕ ਕਮੇਟੀ ਚੌਦਾਂ ਬਲਾਕ ਦੀ, ਤੇ ਮੈਂ ਇਹਨਾਂ ਨੂੰ ਐਪਰੀਸ਼ੀਏਟ ਕਰਦਾ ਹਾਂ ਜੀ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰਿਆਂ ਦਾ, ਸਮੂਹ ਪ੍ਰਬੰਧਕ ਕਮੇਟੀ ਦਾ ਜੀ। ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।